ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਸਾਰੇ ਕਰੀਬੀ ਤੁਹਾਡੇ ਸ਼ੁਭ ਚਿੰਤਕ ਹੋਣ, ਤੁਹਾਡੇ ਸਾਰੇ ਕਰੀਬੀ ਤੁਹਾਡੇ ਸ਼ੁਭ ਚਿੰਤਕ ਹੋਣ, ਇਹ ਜ਼ਰੂਰੀ ਨਹੀਂ ਹੈ। ਕੁਝ ਤੁਹਾਡੇ ਸ਼ੁਭ ਦੇਖ ਕਰ ਵੀ ਚਿੰਤਤ ਹੋ ਜਾਂਦੇ ਆ। ਇੱਕ ਗੱਲ ਹੈ, ਕੁਝ ਹੁੰਦਾ ਹੋਇਆ ਸ਼ੁਭ ਦੇਖ ਕੇ ਵੀ ਕਈ ਵਾਰੀ ਬੜੇ ਚਿੰਤਤ ਹੋ ਜਾਂਦੇ ਆ, ਬਿਮਾਰ ਹੀ ਹੋ ਜਾਂਦੇ ਆ, ਪਰੇਸ਼ਾਨ ਹੀ ਹੋ ਜਾਂਦੇ ਆ, ਹੈ ਨਾ, ਇਹ ਵੀ ਹੈ। ਚਲੋ ਇਹ ਨੋਟ ਨਾ ਕਰੋ ਕਿ ਕੌਣ ਚਿੰਤਤ ਹੈ, ਇਹ ਨੋਟ ਨਾ ਕਰੋ ਕਿ ਕੌਣ ਕੀ ਕਰ ਰਿਹਾ, ਇਹ ਨੋਟ ਕਰੋ ਕਿ ਅਸੀਂ ਕੀ ਕਰ ਰਹੇ ਹਾਂ। ਜਿੱਦਾਂ ਆਪਾਂ ਕੱਲ੍ਹ ਡਿਸਕਸ਼ਨ ਕੀਤੀ ਸੀ ਕਿ ਹਰ ਚੀਜ਼ ਜੋ ਹੈ ਉਹ ਸਾਡੇ ਨਾਲ ਜੁੜੀ ਹੋਈ ਹੈ, ਜਿਸ ਨਾਲ ਅਸੀਂ ਜੁੜੇ ਹੋਏ ਹਾਂ, ਗੱਲ ਤੇ ਉਹ ਹੈ। ਅਗਰ ਅਸੀਂ ਪਰੇਸ਼ਾਨ ਆ, ਅਸੀਂ ਦੁਖੀ ਹਾਂ, ਤਾਂ ਇਹ ਸੋਚੋ ਕਿਉਂ ਆ। ਕਿਸੇ ਦੀ ਵਜ੍ਹਾ ਨਾਲ ਦੁਖੀ ਹੋਣਾ ਤਾਂ ਮਤਲਬ ਤੁਹਾਡਾ ਨੁਕਸਾਨ ਹੈ। ਹੁਣ ਜੇ ਮੰਨ ਲਓ ਕਿਸੇ ਨਾਲ ਕੋਈ ਗੱਲਬਾਤ ਤੁਹਾਡੀ ਚੱਲ ਰਹੀ ਹੈ, ਤੁਹਾਨੂੰ ਬਹੁਤ ਗੁੱਸਾ ਆ ਰਿਹਾ, ਤੁਸੀਂ ਲੜ ਰਹੇ ਹੋ, ਤਾਂ ਇਹ 'ਚ ਨੁਕਸਾਨ ਕਿਸ ਦਾ ਹੈ? ਨੁਕਸਾਨ ਕਿਸ ਦਾ? ਭਾਵੇਂ ਚਾਰ ਗੱਲਾਂ ਤੁਸੀਂ ਵੱਧ ਸੁਣਾ ਲਈਆਂ, ਸੱਚ ਜਾਣੋ ਐਨਰਜੀ ਤੁਹਾਡੀ ਲੱਗੀ, ਦਿਮਾਗ ਤੁਹਾਡਾ ਖਰਾਬ ਹੋਇਆ, ਠੀਕ, ਬੀ ਪੀ ਤੁਹਾਡਾ ਵਧਿਆ, ਐਨਰਜੀ ਤੁਸੀਂ ਆਪਣੇ ਸਰੀਰ ਦੀ ਵੀ ਡਾਊਨ ਕੀਤੀ, ਦਿਮਾਗ ਦੀ ਵੀ ਕੀਤੀ, ਮਨ ਦੀ ਵੀ ਕੀਤੀ, ਤੇ ਫਿਰ ਜੇ ਮੈਂ ਤੇ ਉਹਨੂੰ ਚਾਰ ਸੁਣਾਤੇ ਤਾਂ ਬੜੀ ਬਹਾਦਰੀ ਕਰਤੀ ਜੀ ਤੁਸੀਂ। ਕਿਉਂ ਆਪਣਾ ਨੁਕਸਾਨ ਕੀਤਾ ਤੁਸੀਂ? ਕੀ ਜ਼ਰੂਰਤ ਸੀ? ਜ਼ਰੂਰਤ ਜਿੱਥੇ ਜ਼ਰੂਰਤ ਹੈ ਨਾ, ਸਿਰਫ ਦੋ ਸ਼ਬਦਾਂ ਨਾਲ ਵੀ ਸਰ ਸਕਦਾ ਹੈ। ਕਿਉਂ ਤੁਸੀਂ ਅਗਰ ਇੱਕ ਗੱਲ ਹੋਰ, ਇਹਨੂੰ ਐਗਜ਼ਾਮਪਲ ਨੂੰ ਆਪਾਂ ਇੱਦਾਂ ਵੀ ਲੈ ਸਕਦੇ ਹਾਂ। ਮੰਨ ਲਓ ਸਾਡੇ ਨਾਲ ਕੋਈ ਧੋਖਾ ਹੋਇਆ, ਮੰਨ ਲਓ ਸਾਡੇ ਨਾਲ ਕੋਈ ਦੁਰਘਟਨਾ ਹੋ ਗਈ, ਮੰਨ ਲਓ ਜਿਸਨੇ ਕੀਤੀ ਮਾਇਨੇ ਇਹ ਨਹੀਂ ਰੱਖਦਾ, ਹੋਈ ਹੈ ਮਾਇਨੇ ਇਹ ਰੱਖਦਾ ਹੈ। ਜੇ ਸਾਡੇ ਨਾਲ ਹੋਈ ਆ ਤਾਂ ਸਟਾਰ ਕਿਤੇ ਨਾ ਕਿਤੇ ਸਾਡੇ ਹੀ ਖਰਾਬ ਆ, ਵਕਤ ਸਾਡਾ ਖਰਾਬ ਹੈ, ਕਿਸਮਤ ਸਾਡੀ ਖਰਾਬ ਹੈ, ਠੁਕਿਆ ਕੋਈ ਆ ਕੇ ਸਾਡੇ 'ਚ ਹੈ, ਵੱਜਿਆ ਕੋਈ ਆ ਕੇ ਸਾਡੇ 'ਚ ਹੈ, ਮੱਥੇ 'ਤੇ ਸਾਡੇ ਉਸਨੇ ਕੁਝ ਨਾ ਕੁਝ ਫੋੜਿਆ ਏ, ਤਾਂ ਮਨ, ਦਿਮਾਗ ਅਤੇ ਸਰੀਰ ਸਾਡੇ ਨੂੰ ਕਸ਼ਟ ਹੋਇਆ ਏ, ਤਾਂ ਫਿਰ ਦੂਜੇ ਦਾ ਦੂਜੇ ਦੀ ਗੱਲ ਅਸੀਂ ਕਿਉਂ ਕਰਨੀ ਹੈ? ਇਹਦਾ ਮਤਲਬ ਕੀ ਹੋਇਆ ਕਿ ਸਾਡਾ ਹੀ ਕੁਝ ਨਾ ਕੁਝ ਖਰਾਬ ਸੀ ਕਿਤੇ ਨਾ ਕਿਤੇ। ਬੇਸ਼ੱਕ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਗਲਤੀ ਦੂਜੇ ਦੀ ਹੈ, ਹੱਥ 'ਚ ਪੱਲਾ ਝਾੜੇ ਤੇ ਬਣਿਆ ਕੁਛ, ਜਿਹੜਾ ਨੁਕਸਾਨ ਹੋਇਆ ਕਵਰ ਹੋ ਜਾਏਗਾ, ਗਲਤੀ ਭਾਵੇਂ ਦੂਜੇ ਦੀ ਹੋਵੇ। ਤੁਸੀਂ ਮੇਰੀ ਗੱਲ ਸਮਝ ਰਹੇ ਹੋ? ਚਾਹੇ ਗਲਤੀ ਆਪਣੀ ਹੈ ਚਾਹੇ ਦੂਜੇ ਦੀ ਹੈ, ਵਕਤ ਮਾਇਨੇ ਰੱਖਦਾ ਹੈ ਕਿ ਸਾਡੇ ਨਾਲ ਹੀ ਕਿਉਂ। ਅਸੀਂ ਇਹ ਚੀਜ਼ ਨੂੰ ਸਹੀ ਕਰਨਾ ਹੈ ਕਿ ਸਾਡੇ ਨਾਲ ਕਿਉਂ, ਇਹ ਚੀਜ਼ ਨੂੰ ਸਹੀ ਨਹੀਂ ਕਰਨਾ ਕਿ ਦੂਜੇ ਸਾਡੇ ਨਾਲ ਇੱਦਾਂ ਕਰਦੇ ਆ, ਇੱਦਾਂ ਕਰਦੇ ਆ, ਅਸੀਂ ਐਂ ਕਰ ਲੈਂਦੇ ਹਾਂ, ਅਸੀਂ ਐਂ ਕਰ ਲੈਂਦੇ ਹਾਂ। ਅਸੀਂ ਇਹ ਕਰਨਾ ਹੈ ਕਿ ਸਾਡੇ ਨਾਲ ਸਭ ਸਹੀ ਹੋਵੇ। ਹੋਰ ਜੋ ਕੋਈ ਕਰ ਰਿਹਾ ਉਹ ਆਪਣੇ ਕਰਮ ਕਰ ਰਿਹਾ, ਉਹ ਭੋ ਉਹ ਕਰੇਗਾ ਆਪਣਾ ਉਸਦਾ ਰਿਜ਼ਲਟ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਜੇ ਕਿਤੇ ਨਾ ਕਿਤੇ ਮੇਰੇ ਕੁਛ ਸਟਾਰ ਖਰਾਬ ਨੇ ਜਾਂ ਮੇਰਾ ਵਕਤ ਖਰਾਬ ਹੈ, ਸਟਾਰ ਖਰਾਬ ਨਹੀਂ ਹੁੰਦੇ, ਉਹ ਦਸ਼ਾ ਕਿਸੇ ਨਾ ਕਿਸੇ ਤਰ੍ਹਾਂ ਚੱਲਦੀ ਰਹਿੰਦੀ ਹੈ, ਮੇਰਾ ਵਕਤ ਖਰਾਬ ਹੈ ਤਾਂ ਕੁਦਰਤ ਨੇ ਮੈਨੂੰ ਪਰੇਸ਼ਾਨ ਕਰਨਾ, ਤਾਂ ਉਸਨੇ ਵਜ੍ਹਾ ਕੋਈ ਨਾ ਕੋਈ ਬਣਾ ਲੈਣੀ। ਉਹ ਵਜ੍ਹਾ ਬਣਦੀ ਹੈ ਜਿਸ ਨਾਲ ਅਸੀਂ ਰੋ ਰਹੇ ਹਾਂ, ਜਿਸ ਨਾਲ ਅਸੀਂ ਦੁਖੀ ਹਾਂ।
ਤਾਂ ਉਹ ਵਜ੍ਹਾ ਨੂੰ ਅਸੀਂ ਦੇਖਣਾ ਨਹੀਂ ਹੈ, ਅਸੀਂ ਇਹ ਦੇਖਣਾ ਕਿ ਅਸੀਂ ਕਿਉਂ ਦੁਖੀ ਹਾਂ, ਉਸ ਚੀਜ਼ ਨੂੰ ਸਹੀ ਕਰਨਾ, ਉਹ ਵਜ੍ਹਾ ਨੂੰ ਸਹੀ ਨਹੀਂ ਕਰਨਾ। ਉਹ ਵਜ੍ਹਾ ਤੇ ਬਣਨੀ ਹੀ ਸੀ, ਜੇ ਉਹ ਨਾ ਬਣਦੀ ਤੇ ਕੋਈ ਹੋਰ ਬਣ ਜਾਣੀ ਸੀ। ਤੁਸੀਂ ਸਮਝ ਗਏ ਨਾ ਮੇਰੀ ਗੱਲ? ਤਾਂ ਇਸੇ ਕਰਕੇ ਮੈਂ ਕਿਹਾ ਜ਼ਰੂਰੀ ਨਹੀਂ ਹੈ ਤੁਹਾਡਾ ਹਰ ਕਰੀਬੀ ਸ਼ੁਭ ਚਿੰਤਕ ਹੋਵੇ, ਕੋਈ ਤੁਹਾਡੀ ਸ਼ੁਭਤਾ ਨੂੰ ਦੇਖ ਕੇ ਜ਼ਿਆਦਾ ਚਿੰਤਤ ਵੀ ਹੋ ਸਕਦਾ, ਪਰ ਆਪਾਂ ਇਹ ਨਹੀਂ ਦੇਖਣਾ ਕਿ ਚਿੰਤਤ ਕੌਣ ਹੈ, ਖੁਸ਼ ਕੌਣ ਹੈ, ਨਾਲ ਕੌਣ ਹੈ, ਦੁਖੀ ਕੌਣ ਹੈ, ਸਾਨੂੰ ਦੁੱਖ ਦੇ ਕੌਣ ਰਿਹਾ। ਇਹ ਦੇਖਣਾ ਕਿ ਅਸੀਂ ਦੁਖੀ ਹੋ ਰਹੇ ਹਾਂ, ਉਹਨਾਂ ਨੂੰ ਉਹਨਾਂ ਦੇ ਮੁਤਾਬਕ ਰਿਜ਼ਲਟ ਦੇ ਰਹੇ ਹਾਂ। ਅਸੀਂ ਤੇ ਆਪਾਂ ਨੂੰ ਆਪਣੇ ਮੁਤਾਬਕ ਰਿਜ਼ਲਟ ਦੇਣਾ ਹੈ, ਨਾ ਕਿ ਦੂਜੇ ਮੁਤਾਬਕ। ਮਨ ਦਾ ਖੁਸ਼ ਹੋਣਾ ਬਹੁਤ ਜ਼ਰੂਰੀ ਹੈ। ਆਪਣੇ ਆਪ ਨੂੰ ਹਰ ਤਰ੍ਹਾਂ ਦੇ ਬੰਦਸ਼ ਵਿੱਚ ਨਾ ਬੰਨੋ, ਜਿੰਨਾ ਆਜ਼ਾਦ ਰਹੋਗੇ ਖੁਸ਼ ਰਹੋਗੇ। ਇੱਕ ਐਗਜ਼ਾਮਪਲ ਦਿੰਦੀ ਹਾਂ ਮੈਂ ਤੁਹਾਨੂੰ। ਆਪਾਂ ਨਾ ਆਮ ਤੌਰ 'ਤੇ ਕਹਿੰਦੇ ਹਾਂ ਕਿ ਜਲਦੀ ਉੱਠਣਾ ਚਾਹੀਦਾ, ਸੂਰਜ ਦੇ ਦਰਸ਼ਨ ਕਰਨੇ ਚਾਹੀਦੇ ਨੇ। ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਚੜ੍ਹਦੇ ਸੂਰਜ ਨੂੰ ਦੇਖਣਾ, ਕਿਉਂਕਿ ਇੱਕ ਕੁਦਰਤ ਦਾ ਬਹੁਤ ਹੀ ਖੂਬਸੂਰਤ ਪਲ ਹੈ ਜਦੋਂ ਸੂਰਜ ਚੜ੍ਹ ਰਿਹਾ ਹੁੰਦਾ ਹੈ ਅਤੇ ਮਤਲਬ ਉਹਦੀਆਂ ਕਿਰਨਾਂ ਹਲਕੀਆਂ ਹਲਕੀਆਂ ਅਤੇ ਹਰਿਆਲੀ ਆਲੇ ਦੁਆਲੇ, ਮਤਲਬ ਸੈਰ ਕਰਨੀ ਬਹੁਤ ਸ਼ੁਭ ਮੰਨੀ ਜਾਂਦੀ ਹੈ, ਜਾਂ ਸੂਰਜ ਦੇ ਦਰਸ਼ਨ ਕਰਨਾ ਹੀ ਸ਼ੁਭ ਮੰਨੇ ਜਾਂਦੇ ਆ। ਉਹਨੂੰ ਦੇਖਣ ਨਾਲ ਹੀ ਮਨ ਨੂੰ ਐਨਰਜੀ ਬੜੀ ਅੱਛੀ ਮਿਲਦੀ ਹੈ, ਹੈ ਨਾ? ਇਹ ਤਾਂ ਸਾਰੇ ਹੀ ਜਾਣਦੇ ਆ, ਬੜੀ ਵਾਰ ਸੁਣਿਆ ਤੁਸੀਂ, ਨਵੀਂ ਗੱਲ ਮੈਂ ਕੋਈ ਨਹੀਂ ਦੱਸੀ। ਗੱਲ ਇਹ ਆ ਕਿ ਜਦੋਂ ਹਰ ਕਿਸੇ ਲਈ ਹਰ ਚੀਜ਼ ਸਹੀ ਵੀ ਨਹੀਂ। ਹੁਣ ਬ੍ਰਿਖ ਲੱਗਣ ਵਾਲਾ ਹੈ ਜਾਂ ਲਾ ਲਓ ਤੁਸੀਂ ਕਿ ਮਕਰ ਲੱਗਣ ਵਾਲਾ ਹੈ ਜਾਂ ਕੁੰਭ ਲੱਗਣ ਵਾਲਾ ਹੈ। ਮਕਰ ਲੱਗਣ ਵਾਲੇ ਦਾ ਅਸ਼ਟਮੀ 'ਚ ਬਣਦਾ ਸੂਰਜ। ਹੁਣ ਸੂਰਜ ਦੀ ਰੋਸ਼ਨੀ ਸਭ ਨੂੰ ਚਾਹੀਦੀ ਹੈ, ਸਭ ਦੇ ਲਈ ਬਰਾਬਰ ਹੀ ਹੈ। ਹਰ ਕਿਸੇ ਲਈ ਜਲਦੀ ਉੱਠਣਾ ਵੀ ਕੋਈ ਜ਼ਰੂਰੀ ਨਹੀਂ ਹੈ। ਹੁਣ ਕਈ ਵਾਰੀ ਬਹੁਤੇ ਲੋਕ ਨੇ, ਬਹੁਤੇ ਲੋਕ ਕਹਿ ਸਕਦੇ ਹਾਂ ਆਪਾਂ ਫਿਫਟੀ ਪਰਸੈਂਟ ਲੋਕ ਨੇ, ਦਸ ਗਿਆਰਾਂ ਵਜੇ ਤੋਂ ਪਹਿਲਾਂ ਨੀਂਦ ਨਹੀਂ ਆਉਂਦੀ। Early to bed early to rise ਨੂੰ ਦੱਸੋ ਕੀ ਕਰੇ ਬੰਦਾ? ਬੈੱਡ 'ਤੇ ਜਾ ਕੇ ਪੈਣ ਨਾਲ ਹੀ ਥੋੜ੍ਹਾ ਨੀਂਦ ਆ ਜਾਣੀ। ਹੁਣ ਬੰਦੇ ਨੂੰ ਜੇ ਲੇਟ ਨੀਂਦ ਆ ਰਹੀ ਹੈ ਜਾਂ ਉਹਦੀ ਰੂਟੀਨ ਉੱਦਾਂ ਦੀ ਬਣ ਗਈ ਹੈ, ਤਾਂ ਸਵੇਰੇ ਅਗਰ ਉਹ ਸਵੇਰੇ ਤੁਸੀਂ ਉਹਨੂੰ ਪਾਸੇ ਮਾਰ ਮਾਰ ਕੇ, ਉਹਨੂੰ ਹਿਲਾ ਹਿਲਾ ਕੇ ਸਵੇਰੇ ਪੰਜ ਵਜੇ ਉਠਾ ਲੈਂਦੇ ਹੋ, ਬ੍ਰਹਮ ਟਾਈਮ 'ਤੇ ਉੱਠਣਾ ਹੈ, ਸਵੇਰੇ ਉੱਠਣਾ ਜ਼ਰੂਰੀ ਹੈ, ਉੱਠੋ ਉੱਠੋ ਉੱਠੋ, ਉਹਦਾ ਤਾਂ ਸਾਰਾ ਦਿਨ ਬੇਕਾਰ ਹੋ ਗਿਆ। ਇੱਕ ਤਾਂ ਅਗਲਾ ਅੱਧੀ ਰਾਤ ਨੂੰ ਸੁੱਤਾ, ਚਾਰ ਘੰਟੇ ਹੋਏ ਨਹੀਂ ਗੇ ਪਏ ਨੂੰ ਅਤੇ ਤੁਸੀਂ ਉਠਾ ਲਿਆ ਅਤੇ ਸਾਰਾ ਦਿਨ ਬੇਕਾਰ। ਨਾ ਉਹਨੇ ਕੰਮ ਕਰਨਾ, ਨਾ ਉਹਨੇ ਪੜ੍ਹਾਈ ਕਰਨੀ ਹੈ, ਨਾ ਉਹਦਾ ਮਨ ਲੱਗਣਾ, ਬਸ ਐਂ ਲੱਗਣਾ ਸਰੀਰ ਨੂੰ ਖਿੱਚ ਰਿਹਾ, ਕਿਉਂਕਿ ਨੀਂਦ ਦਾ ਪੂਰੇ ਹੋਣਾ ਵੀ ਤਾਂ ਜ਼ਰੂਰੀ ਆ। ਕੰਮ ਦੀ ਗੱਲ ਇਹ ਆ ਕਿ ਕਿਸੇ ਲਈ ਮਾਂਹ ਬਾਦੀ ਅਤੇ ਕਿਸੇ ਲਈ ਸਵਾਦੀ, ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ, ਇਹ ਹਮੇਸ਼ਾ ਆਪਣੇ ਦਿਮਾਗ 'ਚ ਰੱਖੋ। ਹੁਣ ਇਹਦੀ ਐਗਜ਼ਾਮਪਲ ਵੀ ਦੇ ਦਿੰਦੀ ਹਾਂ ਮੈਂ ਤੁਹਾਨੂੰ। ਬਹੁਤੇ ਲੋਕ ਕਈ ਵਾਰੀ ਜੋਤਿਸ਼ 'ਚ ਇੰਟਰਸਟ ਨਹੀਂ ਕਰਦੇ। ਜਿਹਦੇ ਬੁੱਧ ਬਾਰਾਂ ਹੋਏਗਾ ਉਹਨੂੰ ਅੱਧੀ ਰਾਤ ਤੱਕ ਨੀਂਦ ਨਹੀਂ ਆਉਂਦੀ, ਅਤੇ ਕੀ ਕਰ ਲਓਗੇ ਫਿਰ? ਕਿੱਥੇ ਉਠਾਓਗੇ ਉਹਨੂੰ ਜਲਦੀ? ਹਾਂ, ਉਹ ਰੂਟੀਨ ਬਣਾ ਲੂਗਾ ਆਪਣੀ, ਪਰ ਉਹ ਆਪਣੀ ਮਿਹਨਤ ਮੁਤਾਬਕ ਅਗਰ ਉਹ ਸਵੇਰੇ ਸੂਰਜ ਚੜ੍ਹਨ ਦੇ ਟਾਈਮ 'ਤੇ ਜਾਣੀ ਛੇ ਸੱਤ ਵਜੇ ਵੀ ਉੱਠ ਖੜ੍ਹਦਾ ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਤੁਸੀਂ ਉਹਨੂੰ ਜ਼ਰੂਰੀ ਨਹੀਂ ਕਿ ਪੰਜ ਵਜੇ ਉੱਠਣਾ ਹੈ, ਚਾਰ ਵਜੇ ਉੱਠਣਾ ਹੈ, ਇੱਦਾਂ ਉੱਠਣਾ ਹੈ ਅਤੇ ਇਹ ਉੱਠਣਾ ਚਾਹੀਦਾ, ਉੱਠ ਕੇ ਆਹ ਕਰੋ ਜੀ, ਆਹ ਕਰੋ ਜੀ, ਆਹ ਕਰੋ।
ਤਾਂ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਇਹ ਵੀ ਦੱਸਣਾ ਜ਼ਰੂਰੀ ਸੀ। ਚਲੋ ਗੱਲ ਕਰਦੇ ਹਾਂ ਆਪਾਂ ਅੱਜ ਛੇ ਦਸੰਬਰ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਦੀ। ਪੰਚਮੀ ਤਿਥੀ ਬਾਰਾਂ ਵੱਜ ਕੇ ਨੌ ਮਿੰਟ ਤੱਕ ਰਹਿਣੀ ਹੈ। ਉਸ ਤੋਂ ਬਾਅਦ ਛਠੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ। ਸ਼ਰਵਣ ਨਕਸ਼ਤਰ ਸ਼ਾਮ ਨੂੰ ਪੰਜ ਵੱਜ ਕੇ ਉੱਨੀ ਮਿੰਟ ਤੱਕ ਰਹੇਗਾ। ਧਰੁਵ ਯੋਗ ਰਹੇਗਾ। ਸਿਤਾਰਿਆਂ ਦੇ ਮੁਤਾਬਕ ਅੱਜ ਸ਼ੁੱਕਰਵਾਰ ਵਾਲੇ ਦਿਨ ਤਕਰੀਬਨ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਤੇ ਜੋ ਸਿਤਾਰੇ ਨੇ ਗ੍ਰਹਿਾਂ ਦੇ ਮੁਤਾਬਕ ਛੇ ਤਰੀਕ ਨੂੰ ਜੋ ਮਕਰ ਰਾਸ਼ੀ ਵਿੱਚ ਹੀ ਚੰਦਰਮਾ ਰਹੇਗਾ ਤੇ ਉਸ ਤੋਂ ਬਾਅਦ ਸਵੇਰੇ ਤੜਕੇ ਕੁੰਭ ਰਾਸ਼ੀ ਵਿੱਚ ਜਾਏਗਾ। ਪੰਚਕ ਆਰੰਭ ਹੋ ਜਾਵੇਗੀ ਜੀ ਸਵੇਰੇ ਤੜਕੇ ਉਨੱਤੀ ਸੱਤ ਤੋਂ। ਤੇ ਜੋ ਆਪਾਂ ਕਹੀਏ ਤੇ ਨਾਗ ਪੰਚਮੀ ਦਾ ਦਿਨ ਹੈ ਅੱਜ, ਤੇ ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਕਾਲ ਸਰਪ ਯੋਗ ਹੋਵੇ ਤਾਂ ਦੋ ਨਾਗਾਂ ਦਾ ਜੋੜਾ ਤੁਸੀਂ ਅੱਜ ਨਾਗ ਪੰਚਮੀ ਤੇ ਮੰਦਰ ਚੜ੍ਹਾ ਸਕਦੇ ਹੋ, ਜਲ ਪ੍ਰਵਾਹ ਕਰ ਸਕਦੇ ਹੋ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਅੱਜ ਵੀ ਸ਼ੁੱਕਰ ਚੰਦਰ ਦਾ ਯੋਗ ਸ਼ੁਭ ਹੀ ਹੈ, ਸ਼ਰਵਣ ਨਕਸ਼ਤਰ ਹੈ ਤੇ ਬੁੱਧ ਵਕਰੀ ਵੀ ਚੱਲਦਾ ਪਿਆ ਤੇ ਬੁੱਧ ਅਸਤ ਵੀ ਹੋਇਆ ਹੋਇਆ ਏ ਤੇ ਗੁਰੂ ਵੀ ਵਕਰੀ ਚੱਲ ਰਿਹਾ ਤੇ ਉੱਤੇ ਰਾਹੂ ਕੇਤੂ ਤੇ ਵਕਰੀ ਹੈਗੀ ਆ, ਆਪਾਂ ਨੂੰ ਪਤਾ ਹੈ ਨਾ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ ਜਾਣ ਲੈਂਦੇ ਹਾਂ। ਪ੍ਰੋਗਰਾਮ ਦੇ ਅਖੀਰ 'ਚ ਵਾਸਤੂ ਟਿੱਪ ਵੀ ਦੱਸਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸ਼ੁੱਕਰ ਚੰਦਰ ਦਸਵੇਂ ਸਥਾਨ ਵਿੱਚ, ਜੀਵਨ ਸਾਥੀ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਹੈ, ਬੱਚਿਆਂ ਨੂੰ ਲੈ ਕੇ ਥੋੜ੍ਹੀਆਂ ਚਿੰਤਾਵਾਂ, ਸੁੱਖਾਂ ਨੂੰ ਲੈ ਕੇ ਚਿੰਤਾਵਾਂ ਤੇ ਨਹੀਂ ਹੋਣਗੀਆਂ, ਪਰ ਭਰਾ ਦੀ ਸਿਹਤ ਨੂੰ ਲੈ ਕੇ ਟੈਨਸ਼ਨ ਜ਼ਰੂਰ ਰਹੇਗੀ। ਭਰਾ ਦੀ ਸਿਹਤ ਖਰਾਬ ਹੋਣਾ, ਬਿਮਾਰ ਹੋਣਾ, ਹਸਪਤਾਲ ਦੇ ਚੱਕਰ ਲੱਗਣਾ ਮੰਗਲ ਦੇ ਨੀਚ ਸਥਿਤੀ ਵਿੱਚ ਹੋਣ ਕਰਕੇ ਹੋ ਰਿਹਾ ਹੈ, ਕਿਉਂਕਿ ਮੰਗਲ ਜੋ ਹੈ ਨਾ ਉਹ ਸ਼ਨੀ ਦੇ ਨਕਸ਼ਤਰ 'ਚ ਚੱਲ ਰਿਹਾ, ਇਸ ਕਰਕੇ ਵੀ ਥੋੜ੍ਹਾ ਹੈ। ਤਾਂ ਕੀ ਕਰੋ, ਚੱਲਦੇ ਪਾਣੀ ਵਿੱਚ ਚੌਲ ਜਲ ਪ੍ਰਵਾਹ ਕਰ ਦਿਓ, ਦਿਨ ਵਧੀਆ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਧਨ, ਕੰਮ ਕਾਰ, ਬਿਜ਼ਨਸ ਚੰਗਾ, ਸ਼ਰਵਣ ਨਕਸ਼ਤਰ ਹਿੰਮਤ ਦੇਵੇਗਾ, ਇਮੋਸ਼ਨਲ ਜ਼ਰੂਰ ਕਰੇਗਾ, ਬਾਂਹ ਮੋਢੇ ਵਿੱਚ ਦਰਦ ਰਹੇਗਾ। ਤਾਂ ਕਹਿ ਸਕਦੇ ਹਾਂ ਵਿਦਿਆਰਥੀਆਂ ਨੂੰ ਸਮਝਦਾਰੀ ਨਾਲ ਚੱਲਣਾ ਚਾਹੀਦਾ ਹੈ, ਪੜ੍ਹਾਈ ਨੂੰ ਵਕਤ ਦੇਣਾ ਚਾਹੀਦਾ ਹੈ, ਦਿਨ ਵਧੀਆ। ਜੈਮਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ, ਚੰਦਰ ਅੱਜ ਵੀ ਅੱਠਵੇਂ ਸਥਾਨ ਵਿੱਚ, ਪਰ ਚੰਦਰ ਦਾ ਨਕਸ਼ਤਰ ਜੋ ਹੈ ਉਹ ਕੰਮ ਕਰੇਗਾ ਅੱਜ। ਦੋਸਤ ਮਿੱਤਰਾਂ ਦਾ ਸਾਥ ਮਿਲੇਗਾ, ਭੱਜ ਨੱਠ ਬਣੀ ਰਹੇਗੀ, ਕਿਸੇ ਨਾ ਕਿਸੇ ਪਾਰਟੀ ਫੰਕਸ਼ਨ ਅਟੈਂਡ ਕਰਨ ਦਾ ਨਿਯੁਕਤਾ ਜਾਂ ਜਾਣਾ ਪੈ ਸਕਦਾ ਹੈ। ਅਗਲੀ ਰਾਸ਼ੀ ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਅੱਜ ਦਾ ਦਿਨ ਵੀ ਬਹੁਤ ਅੱਛਾ ਜਾਣ ਵਾਲਾ ਹੈ। ਆਪਣੇ ਲਈ ਸੋਚਣਾ, ਆਪਣੇ ਕੰਮਾਂ ਕਾਰਾਂ ਦੀ ਨੂੰ ਤਰਕੀਬ ਮੁਤਾਬਕ ਚਲਾਉਣਾ ਤੁਹਾਡੇ ਲਈ ਸ਼ੁਭਤਾ ਦੇਣ ਵਾਲਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਰਵਣ ਨਕਸ਼ਤਰ ਹੈ, ਚੰਦਰ ਦਾ ਨਕਸ਼ਤਰ ਮਿੱਤਰ ਹੀ ਹੈ। ਮਿੱਤਰ ਮਤਲਬ ਆਪਣੇ ਲਈ ਸੋਚਣਾ, ਆਪਣੇ ਆਪ ਆਪਣੀ ਪਰਸਨੈਲਿਟੀ ਲਈ ਕੰਮ ਕਰਨਾ ਜਾਂ ਜਿਮ ਜੁਆਇਨ ਕਰਨਾ, ਜਾਂ ਕਹਿ ਸਕਦੇ ਹਾਂ ਆਪਾਂ ਕਿ ਆਪਣੇ ਆਪ ਵੱਲ ਧਿਆਨ ਦੇ ਕੇ ਕੰਮ ਕਰਨਾ, ਕਿ ਆਪਣੇ ਲਈ ਸੋਚਿਆ ਜਾਵੇ ਤਾਂ ਬਹੁਤ ਚੰਗਾ ਹੈ, ਵਧੀਆ ਹੀ ਹੈ, ਤਾਂ ਤੁਹਾਨੂੰ ਇਹ ਕਰਨਾ ਚਾਹੀਦਾ ਹੈ। ਸਿਤਾਰੇ ਤੁਹਾਡੇ ਸ਼ੁਭ ਨੇ, ਅੱਛੇ ਆ, ਨਕਸ਼ਤਰ ਮਿੱਤਰ ਹੈ। ਬਸ ਦੁੱਧ ਜ਼ਰੂਰ ਮੱਥੇ 'ਤੇ ਲਾ ਲੈਣਾ, ਕੋਸ਼ਿਸ਼ ਕਰੋ ਦੁੱਧ ਦਾ ਪੈਕੇਟ ਇੱਕ ਲక్ష్ਮੀ ਮਾਤਾ ਦੇ ਮੰਦਰ ਵੀ ਤੁਸੀਂ ਰੱਖ ਸਕਦੇ ਹੋ, ਦਿਨ ਵਧੀਆ ਜਾਏਗਾ। ਕਾਲਾ, ਨੀਲਾ, ਹਰਾ ਤਿੰਨੋਂ ਰੰਗ ਅੱਜ ਨਹੀਂ ਪਾਉਣੇ ਤੇ ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ, ਦਿਨ ਬੈਸਟ ਜਾਏਗਾ।
ਲਿਓ ਸਿੰਘ ਰਾਸ਼ੀ ਵਾਲਿਆਂ ਦੀ ਥੋੜ੍ਹੀ ਮਾਨਸਿਕ ਕਲਪਾਹਟ ਰਹੇਗੀ ਖਰਚਿਆਂ ਨੂੰ ਲੈ ਕੇ, ਤੇ ਕੁਝ ਅਣਚਾਹੇ ਮਨ ਨਾਲ ਕੀਤੇ ਗਏ ਖਰਚੇ ਜ਼ਿਆਦਾ ਪਰੇਸ਼ਾਨ ਕਰਨਗੇ। ਜ਼ਰੂਰੀ ਨਹੀਂ ਹੈ ਤਾਂ ਕਿਉਂ ਪੈਸਾ ਲਗਾਉਣਾ ਹੈ, ਹੈ ਨਾ? ਬਹੁਤ ਜ਼ਰੂਰੀ ਹੈ ਤਾਂ ਜ਼ਰੂਰਤ ਲਈ ਹੀ ਪੈਸਾ ਬਣਿਆ। ਬਸ ਦੋ ਚੀਜ਼ਾਂ ਦਿਮਾਗ ਵਿੱਚ ਰੱਖਣੀਆਂ ਚਾਹੀਦੀਆਂ ਨੇ ਤਾਂ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਸਿੰਘ ਰਾਸ਼ੀ ਵਾਲਿਆਂ ਨੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਤਾਂ ਤਾਂਬੇ ਦਾ ਪੈਸਾ ਅੱਜ ਤੁਸੀਂ ਜੇਬ 'ਚ ਰੱਖ ਲੈਣਾ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਅੱਛੇ ਚੱਲਦੇ ਪਏ ਆ, ਬਹੁਤ ਅੱਛੇ ਆ। ਸ਼ਰਵਣ ਨਕਸ਼ਤਰ ਠੀਕ ਹੈ, ਮਿੱਤਰ ਹੈ। ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਘਟਣਗੀਆਂ। ਘਰ ਵਿੱਚ ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਕਿਤੇ ਜਾ ਸਕਦੇ ਹੋ, ਕੋਰਟ ਕਚਹਿਰੀ ਦੇ ਚੱਕਰ ਵੀ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ, ਕਿਸੇ ਵੀ ਵਜ੍ਹਾ ਨਾਲ। ਤਾਂ ਕੋਸ਼ਿਸ਼ ਇਹ ਕਰਨੀ ਹੈ ਤੁਸੀਂ ਕਿ ਚੰਦਰ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਣਾ ਹੈ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰਦੇ ਹਾਂ। ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ ਸ਼ੁਭ ਨੇ, ਬਹੁਤ ਅੱਛੇ ਨੇ ਤੇ ਗ੍ਰਹਿਾਂ ਦੇ ਮੁਤਾਬਕ ਚੌਥੇ ਸਥਾਨ ਵਿੱਚ ਸ਼ੁੱਕਰ ਚੰਦਰ ਦਾ ਯੋਗ ਬਣਿਆ ਹੋਇਆ ਹੈ। ਤਾਂ ਇਹਦੇ ਨਾਲ ਕੀ ਆ ਕਿ ਘਰ, ਮਕਾਨ, ਗੱਡੀ ਲੈਣ ਲਈ ਸਿਤਾਰੇ ਸ਼ੁਭ ਨੇ, ਮਨ ਖੁਸ਼ ਰਹੇਗਾ ਤੁਲਾ ਰਾਸ਼ੀ ਵਾਲਿਆਂ ਦਾ ਅੱਜ। ਦਸਵੇਂ ਸਥਾਨ ਵਿੱਚ ਮੰਗਲ ਹੈ ਤਾਂ ਸੇਲ ਪਰਚੇਜ ਕਰਨ ਵਾਲਿਆਂ, ਕੋਈ ਘਰ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਉਸ ਨੂੰ ਹੋਰ ਅੱਛਾ ਜਾਵੇ ਤਾਂ ਮਿਸ਼ਰੀ ਦਾ ਸੇਵਨ ਕਰ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਚੰਦਰਮਾ ਦਾ ਨਕਸ਼ਤਰ ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਵੇਗਾ ਤੁਹਾਨੂੰ, ਕੰਮਕਾਰ ਦੀ ਸਥਿਤੀ ਠੀਕ ਰਹੇਗੀ, ਮਿਹਨਤ ਪੂਰੀ ਕਰੋਗੇ ਤੁਸੀਂ, ਪਰਿਵਾਰ ਦਾ ਪੂਰਾ ਸਾਥ ਵੀ ਮਿਲੇਗਾ। ਚੰਦਰਮਾ ਦਾ ਨਕਸ਼ਤਰ ਜੋ ਹੈ ਤੁਹਾਨੂੰ ਹਰ ਪਾਸੇ ਤੋਂ ਥੋੜ੍ਹਾ ਇਮੋਸ਼ਨਲ ਜ਼ਰੂਰ ਕਰੇਗਾ, ਪਰ ਹਾਵੀ ਤੇ ਪ੍ਰਭਾਵੀ ਰੱਖੇਗਾ ਕਿ ਬਹੁਤ ਸਥਿਤੀਆਂ ਨੂੰ ਤੁਸੀਂ ਆਪਣੇ ਅਨੁਸਾਰ, ਮਤਲਬ ਆਪਣੀ ਸੋਚ ਮੁਤਾਬਕ ਸਹੀ ਕਰ ਲਵੋਗੇ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਧਨੂ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਚੰਦਰ ਦੀ ਯੁਤੀ ਧਨ ਸਥਾਨ ਵਿੱਚ ਤੇ ਚੰਦਰ ਦਾ ਨਕਸ਼ਤਰ, ਮਿਲਾ ਜੁਲਾ ਜਿਹਾ ਦਿਨ ਜਾਣ ਵਾਲਾ ਅੱਜ ਤੁਹਾਡਾ। ਬਹਿਸਬਾਜ਼ੀ ਤੋਂ ਬਚੋ, ਕਿਸੇ ਨੂੰ ਵੀ ਆਪਣੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਨਾ ਕਰੋ, ਬਿਨਾਂ ਮੰਗੇ ਕਿਸੇ ਨੂੰ ਸਲਾਹ ਨਾ ਦਿਓ ਤਾਂ ਚੰਗਾ ਹੈ। ਔਰ ਕੋਸ਼ਿਸ਼ ਇਹ ਕਰਨੀ ਹੈ ਕਿ ਮਿੱਠੀ ਰੋਟੀ ਬਣਾ ਕੇ ਅੱਜ ਕੁੱਤੇ ਨੂੰ ਪਾ ਦਿਓ ਤਾਂ ਵਧੀਆ ਰਹੇਗਾ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ ਹੈ। ਪੈਸੇ ਲਈ, ਧਨ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ, ਪੈਸਾ ਆ ਜਾਏਗਾ, ਕਿਤੋਂ ਨਾ ਕਿਤੋਂ ਰੁਕਿਆ ਵੀ ਹੋਇਆ ਪੈਸਾ ਵੀ ਆ ਸਕਦਾ, ਜਾਂ ਤੁਸੀਂ ਸਰਕਾਰੀ ਤੌਰ ਤੇ ਕੋਈ ਕਿਤੋਂ ਆਉਣਾ ਸੀ ਪੈਸਾ ਤਾਂ ਉਹ ਵੀ ਮਿਲ ਸਕਦਾ, ਜਿੱਦਾਂ ਪੈਨਸ਼ਨ ਵਗੈਰਾ ਰੁਕੀ ਹੋਈ ਸੀ ਜਾਂ ਕਿਸੇ ਦਾ ਲੈਣ ਦੇਣ ਕਾਫੀ ਦੇਰ ਤੋਂ ਰਹਿੰਦਾ ਸੀ ਤਾਂ ਉਹ ਪੈਸਾ ਮਿਲ ਜਾਏਗਾ। ਰਿਸ਼ਤਿਆਂ ਨੂੰ ਲੈ ਕੇ ਥੋੜ੍ਹੇ ਅੱਜ ਇਮੋਸ਼ਨਲ ਰਹੋਗੇ ਤੁਸੀਂ ਤਾਂ ਚੰਦਰ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਮਾਂ ਦੇ ਪੈਰੀਂ ਹੱਥ ਲਾਣਾ, ਚਾਂਦੀ ਕੋਲ ਰੱਖਣਾ ਵਧੀਆ ਰਹੇਗਾ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਰੋਗ ਬਿਮਾਰੀ ਤੋਂ ਨਿਜਾਤ ਮਿਲੇਗੀ ਅੱਜ ਤੁਹਾਨੂੰ। ਚੰਦਰ ਕਰਜ਼ਾ ਲੈ ਕੇ, ਲੋਨ ਲੈ ਕੇ ਕੋਈ ਕੰਮ ਐਡੀਸ਼ਨ ਕਰਨ, ਕੁਛ ਕੰਮ ਹੋਰ ਕਰਨ ਬਾਰੇ ਉਹਦੇ ਵਿੱਚ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕੁਛ ਹੋਰ ਨਵਾਂ ਕੰਮ ਕਰਨ ਦੇ ਲਈ ਜੋ ਯੋਜਨਾਵਾਂ ਬਣ ਰਹੀਆਂ ਨੇ ਉਹਦੇ ਲਈ ਤੁਹਾਡਾ ਪੂਰੀ ਤਰ੍ਹਾਂ ਨਾਲ ਵਧੀਆ ਸਿਤਾਰੇ ਜਾਣਗੇ। ਵਿਰੋਧੀ ਦਬੇ ਰਹਿਣਗੇ, ਕੋਈ ਤੁਹਾਡਾ ਕੁਛ ਵੀ ਨੁਕਸਾਨ ਨਹੀਂ ਕਰ ਪਾਏਗਾ। ਬਸ ਆਪਣੇ ਮਨ ਦੀ ਮਜ਼ਬੂਤੀ ਦੇ ਲਈ ਕੀ ਕਰਨਾ ਤੁਸੀਂ, ਮੱਥੇ ਤੇ ਚੰਦਨ ਲਗਾ ਲੈਣਾ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਦਾ ਨਕਸ਼ਤਰ ਮਿੱਤਰ ਹੈ। ਔਲਾਦ ਲਈ ਤੇ ਔਲਾਦ ਦੀ ਪ੍ਰਾਪਤੀ ਲਈ ਗ੍ਰਹਿ ਬੜੇ ਅੱਛੇ ਆ, ਕੋਈ ਨੁਕਸਾਨ ਨਹੀਂ ਹੋਏਗਾ ਤੁਹਾਡਾ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਜ਼ਰੂਰ ਕਿਸੇ ਗਮਲੇ ਬੂਟੇ 'ਚ ਪਾ ਦਿਓ। ਜੋ ਪੇਟ ਸੰਬੰਧੀ ਪਰੇਸ਼ਾਨੀਆਂ ਤੁਹਾਨੂੰ ਕਾਫੀ ਦੇਰ ਤੋਂ ਚੱਲ ਰਹੀਆਂ ਨੇ, ਉਹ ਉਹ ਠੀਕ ਹੋ ਜਾਣਗੀਆਂ। ਬਾਕੀ ਰਹੀ ਗੱਲ ਪੇਪਰਾਂ ਦੀ ਜਾਂ ਕਿਸੇ ਤਰ੍ਹਾਂ ਦੇ ਟੈਸਟ ਦੀ, ਤਾਂ ਉਹਦੇ ਲਈ ਜ਼ਿਆਦਾ ਮਿਹਨਤ ਕਰਨ ਤੇ ਹੀ ਰਿਜ਼ਲਟ ਸ਼ੁਭ ਮਿਲਣਗੇ, ਕਿਉਂਕਿ ਚੰਦਰ ਪੰਜਵੇਂ ਖਾਨੇ ਯਾਨੀ ਸੋਚ ਦਾ ਮਾਲਕ ਹੈ। ਸੋਚ ਤੇ ਇਹ ਕਰਕੇ ਕਿ ਮਿਹਨਤ ਕਰਨੀ ਪੈਣੀ ਹੈ, ਰਿਜ਼ਲਟ ਤਾਂ ਸ਼ੁਭ ਮਿਲਣਾ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਸਾਥ ਦੇ ਜਾਣਗੇ। ਠੀਕ ਹੈ ਜੀ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ, ਸਿਤਾਰਿਆਂ ਨੂੰ ਕਿਵੇਂ ਸ਼ੁਭ ਕਰਕੇ ਤੁਸੀਂ ਸਹੀ ਰਿਜ਼ਲਟ ਲੈ ਸਕਦੇ ਹੋ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦੱਸਦੇ ਹੀ ਰਹਿੰਦੇ ਹਾਂ ਕਿ ਕੁਝ ਨਾ ਕੁਝ ਕਿੱਦਾਂ ਸਹੀ ਕਰਕੇ ਸਭ ਕੁਝ ਆਪਾਂ ਬੈਲੈਂਸ ਕਰ ਸਕਦੇ ਹਾਂ। ਠੀਕ ਹੈ। ਦੇਖਿਆ ਜਾਵੇ ਤਾਂ ਬੱਚਿਆਂ ਦਾ ਸਹੀ ਦਿਸ਼ਾ ਵਿੱਚ ਜਾਣਾ ਬਹੁਤ ਮਾਇਨੇ ਰੱਖਦਾ ਹੈ, ਹੈ ਨਾ? ਤਾਂ ਬੱਚੇ ਸਹੀ ਦਿਸ਼ਾ ਵਿੱਚ ਜਾਣ, ਮਾਂ ਪਿਓ ਦਾ ਕਹਿਣਾ ਮੰਨੀ ਜਾਣ। ਗੁੱਸਾ, ਇਹ ਪਹਿਲੀ ਗੱਲ ਤੇ ਬੱਚੇ ਕਈ ਵਾਰੀ ਤੁਸੀਂ ਕੁਐਸਚਨ ਕੀਤਾ ਹੁੰਦਾ, ਕੱਲ੍ਹ ਨੂੰ ਆਪਾਂ ਕਿਸੇ ਦੀ ਜਨਮ ਪੱਤਰੀ 'ਤੇ ਚਰਚਾ ਵੀ ਕਰਾਂਗੇ, ਤਾਂ ਤੁਹਾਡਾ ਆਮ ਤੌਰ 'ਤੇ ਬੱਚਿਆਂ ਦੀ ਜਦੋਂ ਤੁਸੀਂ ਭੇਜਦੇ ਹੋ ਕਿਸੇ ਦੀ ਜਨਮ ਤਰੀਕ ਤਾਂ ਲਿਖਿਆ ਹੁੰਦਾ ਕਿ ਗੁੱਸਾ ਬਹੁਤ ਆਉਂਦਾ। ਅੱਛਾ, ਹਰ ਤੀਜੇ ਬੰਦੇ ਨੂੰ, ਤੀਜੇ ਨੂੰ ਨਹੀਂ ਲਾ ਲਓ ਤੁਸੀਂ, ਹਰ ਦੂਜੇ ਨੂੰ, ਦੂਜੇ ਨੂੰ ਕਾਹਨੂੰ, ਹਰ ਕਿਸੇ ਨੂੰ ਗੁੱਸਾ ਆਉਂਦਾ। ਤਾਂ ਗੁੱਸਾ ਆਉਣ ਦਾ ਮੇਨ ਕਾਰਨ ਇੱਕ ਬੱਚਿਆਂ ਦਾ, ਖਾਸ ਤੌਰ 'ਤੇ ਬੱਚੇ ਜੋ ਨੇ ਨਾ, ਜਦੋਂ ਤੁਸੀਂ ਥੋੜ੍ਹੀ ਉਮਰ ਦੇ ਹੋ ਤਾਂ ਤੁਹਾਡੇ 'ਤੇ ਬੁੱਧ ਦਾ, ਸ਼ਨੀ ਦਾ ਪ੍ਰਭਾਵ ਹੁੰਦਾ। ਜਦੋਂ ਤੁਸੀਂ ਥੋੜ੍ਹੇ ਜਿਹੇ ਯੰਗ ਹੋ ਜਾਂਦੇ ਹੋ ਤਾਂ ਮੰਗਲ ਦਾ ਪ੍ਰਭਾਵ ਰਹਿੰਦਾ, ਸੂਰਜ ਦਾ ਪ੍ਰਭਾਵ ਹੁੰਦਾ, ਤਾਂ ਉਸ ਤੋਂ ਬਾਅਦ ਬੁੱਧ ਦਾ, ਜਦੋਂ ਅਸੀਂ ਬਿਜ਼ਨਸ ਕਰਦੇ ਹਾਂ ਤਾਂ ਬੁੱਧ ਦਾ ਪ੍ਰਭਾਵ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਤੁਹਾਨੂੰ ਗੁੱਸਾ ਜ਼ਿਆਦਾ ਆਉਂਦਾ ਹੋਵੇ ਤਾਂ ਚੈੱਕ ਕਰੋ ਕਿ ਤੁਸੀਂ ਕਿਸ ਦਿਸ਼ਾ 'ਚ ਸੌਂ ਰਹੇ ਹੋ। ਅਗਰ ਤੁਸੀਂ ਸਾਊਥ ਦਿਸ਼ਾ 'ਚ ਸੌਂ ਰਹੇ ਹੋ, ਦੱਖਣ ਦਿਸ਼ਾ 'ਚ ਸੌਂ ਰਹੇ ਹੋ, ਤਾਂ ਤੁਹਾਡੇ ਲਈ ਮੰਗਲ ਦਾ ਪ੍ਰਭਾਵ ਪੈਣਾ ਤੁਹਾਡੀ 'ਤੇ ਲਾਜ਼ਮੀ ਹੋ ਜਾਂਦਾ ਹੈ। ਤਾਂ ਮੰਗਲ ਕਰਕੇ ਅਗਰੈਸ਼ਨ, ਗੁੱਸਾ ਜ਼ਿਆਦਾ ਆਉਂਦਾ। ਆਪਣੇ ਬੱਚਿਆਂ ਦੀ ਤਸਵੀਰ ਕਦੇ ਵੀ ਸਾਊਥ ਦਿਸ਼ਾ 'ਚ ਨਾ ਲਗਾਓ, ਅਗਰੈਸ਼ਨ ਤੇ ਗੁੱਸਾ ਉਹਨਾਂ ਨੂੰ ਜ਼ਿਆਦਾ ਆਉਣਾ ਸ਼ੁਰੂ ਹੋ ਜਾਏਗਾ। ਠੀਕ ਹੈ। ਤਾਂ ਬੱਚਿਆਂ ਦੀ ਦਿਸ਼ਾ ਅਗਰ ਤਸਵੀਰ ਤੁਸੀਂ ਕੋਈ ਲਾਉਣੀ ਹੈ, ਨਿਊ ਮੈਰਿਡ ਨੇ ਤਾਂ ਉਹਨਾਂ ਦੀ ਤੁਸੀਂ ਸਾਊਥ ਈਸਟ 'ਚ ਲਗਾ ਸਕਦੇ ਹੋ। ਅਗਰ ਅਨਮੈਰਿਡ ਬੱਚੇ ਆ ਤਾਂ ਈਸਟ ਦਿਸ਼ਾ ਯਾਨੀ ਪੂਰਬ ਦਿਸ਼ਾ 'ਚ ਪਿਕਚਰ ਲਗਾਓ। ਕੋਸ਼ਿਸ਼ ਕਰੋ ਉਹਨਾਂ ਨੂੰ ਪੂਰਬ ਦਿਸ਼ਾ 'ਚ ਸਲਾਓ। ਕਦੇ ਵੀ ਆਪਣੇ ਬੱਚਿਆਂ ਨੂੰ ਦੱਖਣ ਦਿਸ਼ਾ 'ਚ ਨਹੀਂ ਸਵਾਉਣਾ ਚਾਹੀਦਾ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।